ਮਾਨਸਾ ਦੇ ਗਰਲਜ਼ ਕਾਲਜ ਦੀਆਂ ਲੜਕੀਆਂ ਨੂੰ ਮਹਾਰਾਸ਼ਟਰ ਵਿਖੇ ਇੱਕ ਕਲਚਰ ਪ੍ਰੋਗਰਾਮ ਦੇ ਦੌਰਾਨ ਮਹਿਲਾ ਅਧਿਆਪਕਾ ਵੱਲੋਂ ਸ਼ਰਾਬ ਪਿਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹਨਾਂ ਲੜਕੀਆਂ ਨੇ ਮਹਿਲਾ ਅਧਿਆਪਕਾ ਦੀ ਸ਼ਿਕਾਇਤ ਕਾਲਜ ਪ੍ਰਿੰਸੀਪਲ ਅਤੇ ਜ਼ਿਲ੍ਹਾ ਪ੍ਰਸ਼ਾਸਨ ਕੋਲ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ। ਪੀੜਤ ਲੜਕੀਆਂ ਨੇ ਦੱਸਿਆ ਕਿ ਉਹਨਾਂ ਦਾ ਪਿਛਲੇ ਦਿਨੀ ਮਹਾਰਾਸ਼ਟਰ ਵਿਖੇ ਇੱਕ 15 ਲੜਕੀਆਂ ਦਾ ਗਰੁੱਪ ਗਿਆ ਸੀ, ਜਿੱਥੇ ਕਲਚਰ ਪ੍ਰੋਗਰਾਮ ਪੇਸ਼ ਕਰਨਾ ਸੀ। ਪਹਿਲੇ ਦਿਨ ਪ੍ਰੋਗਰਾਮ ਵਧੀਆ ਨਾ ਹੋਣ ਕਾਰਨ ਮੈਡਮ ਨਾਰਾਜ਼ ਹੋ ਗਏ ਅਤੇ ਉਹਨਾਂ ਵੱਲੋਂ ਲੜਕੀਆਂ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਗਈ ਤਾਂ ਕਿ ਉਹ ਦੂਸਰੇ ਦਿਨ ਵਧੀਆ ਗਿੱਧਾ ਪਾ ਸਕਣ। ਪਰ ਲੜਕੀਆਂ ਨੇ ਇਸ ਪੂਰੀ ਘਟਨਾ ਨੂੰ ਮਾਨਸਾ ਵਿਖੇ ਪਹੁੰਚਣ ਤੇ ਕਾਲਜ ਪ੍ਰਿੰਸੀਪਲ ਦੇ ਧਿਆਨ ਵਿੱਚ ਲਿਆਂਦਾ ਤੇ ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਕੋਲ ਵੀ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। ਫਿਲਹਾਲ ਕਾਲਜ ਪ੍ਰਬੰਧਕ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਕੈਮਰੇ ਸਾਹਮਣੇ ਬੋਲਣ ਦੇ ਲਈ ਤਿਆਰ ਨਹੀਂ ਤੇ ਉਧਰ ਆਈਸਾ ਦੇ ਨੇਤਾ ਵਿਜੇ ਕੁਮਾਰ ਨੇ ਮਹਿਲਾ ਅਧਿਆਪਕਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਹੈ।
ਹਾਂਜੀ ਸਰ, ਅਸੀਂ ਮਹਾਰਾਸ਼ਟਰ ਗਏ ਸੀਗੇ, ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਅਸੀਂ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧੇ ਦਾ ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਵਧੀਆ ਨਹੀਂ ਹੈਗਾ ਸੀਗਾ ਤੇ ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸੁਰਭੀ ਗੁੱਸੇ ਹੋ ਗਏ ਸੀਗੇ ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਸਾਨੂੰ ਕਿਹਾ ਵੀ ਤੁਹਾਨੂੰ ਦਵਾਈ ਦਿੰਨੀ ਆ ਮੈਂ, ਤੁਹਾਡੇ ਗਲੇ ਗੁਲੇ ਸੈੱਟ ਹੋ ਜਾਣਗੇ। ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਵਾਰੀ-ਵਾਰੀ ਨਾਲ ਸ਼ਰਾਬ ਪਿਆਤੀ ਤੇ ਇਸ ਤੋਂ ਬਾਅਦ ਇਹ ਗੱਲ ਜਦੋਂ ਕਾਲਜ ਦੇ ਵਿੱਚ ਆ ਕੇ ਸਾਰਿਆਂ ਨੂੰ ਪਤਾ ਲੱਗੀ ਤਾਂ ਇਹ ਗੱਲ ਪ੍ਰਿੰਸੀਪਲ ਮੈਮ ਕੋਲੇ ਵਗ ਗਈ ਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਨੂੰ ਫੋਨ ਤੇ ਧਮਕਾਇਆ ਡਰਾਇਆ ਗਿਆ ਤੇ ਇਸ ਤੋਂ ਬਾਅਦ ਨਵਜੋਤ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਕਰਦੇ ਹਾਂ ਸੁਰਭੀ ਮੈਮ ਨੂੰ ਇੱਥੋਂ ਬਾਹਰ ਕੱਢਿਆ ਜਾਵੇ।
ਕੋਈ ਵੀਡੀਓ ਦੀ ਗੱਲ ਵੀ ਕਰਦੇ ਨੇ ਮੈਡਮ ਤੁਹਾਡੀ?
ਇਹ ਗੱਲ ਦਾ ਨਹੀਂ ਸਾਨੂੰ ਪਤਾ ਹੀ ਵੀ ਕੋਈ ਵੀਡੀਓ ਹੈ ਉਹਨਾਂ ਕੋਲੇ ਜਾਂ ਨਹੀਂ, ਪਰ ਵੀ ਉਹ ਇਹ ਗੱਲ ਕਹਿ ਰਹੇ ਵੀ ਸਾਡੇ ਕੋਲੇ ਵੀਡੀਓਜ਼, ਮੈਂ ਤੁਹਾਨੂੰ ਕਾਲਜ ਚੋਂ ਕਢਵਾ ਦੂੰਗੀ ਜਾਂ ਤੁਹਾਡੇ ਪੇਪਰ ਮੇਰੇ ਹੱਥ 'ਚ ਨੇਗੇ, ਮੈਂ ਤੁਹਾਨੂੰ ਇਹ ਸਾਡਾ ਕਰੀਅਰ ਖਰਾਬ ਕਰਨ ਬਾਰੇ ਬੋਲ ਰਹੇ ਨੇ ਉਹ।
ਠੀਕ।
ਸਰ, ਅਸੀਂ ਮਹਾਰਾਸ਼ਟਰ ਗਏ ਸੀਗੇ, ਕਲਚਰਲ ਪ੍ਰੋਗਰਾਮ ਸੀਗਾ। ਉੱਥੋਂ ਕਾਲਜ ਚੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਸਾਡੇ ਨਾਲ ਗਏ ਸੀ। ਅਸੀਂ ਉੱਥੇ ਗਿੱਧਾ ਰਿਪਰੈਜ਼ੈਂਟ ਕਰਨਾ ਸੀ। ਪਹਿਲੇ ਦਿਨ ਸਾਥੋਂ ਇੰਨਾ ਗਿੱਧਾ ਵਧੀਆ ਨਹੀਂ ਹੋਇਆ ਤੇ ਸੁਰਭੀ ਮੈਡਮ ਇਸ ਗੱਲ ਪਿੱਛੋਂ ਸਾਡੇ ਨਾਲ ਗਏ ਹੋਏ ਸੀ ਜਿਹੜੇ, ਉਹ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾਰਿਆਂ ਨੂੰ ਇਹ ਕਿਹਾ ਵੀ ਤੁਹਾਡੇ ਗਲੇ ਗੁਲੇ ਸੈੱਟ ਹੋ ਜਾਣਗੇ। ਉਹਨਾਂ ਨੂੰ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪਿਆਈ ਤੇ ਜਦੋਂ ਇਹ ਗੱਲ ਪ੍ਰਿੰਸੀਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ। ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ, ਨਹੀਂ ਤੁਹਾਡੇ ਪੇਪਰ ਪੂਪਰ ਸਾਡੇ ਹੱਥ 'ਚ ਨੇ। ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ। ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰਾ ਫੋਨ ਚੈੱਕ ਕੀਤਾ ਗਿਆ। ਮੈਡਮ ਨੇ ਮੇਰਾ WhatsApp ਖੋਲ੍ਹਿਆ, ਮੇਰੇ ਜਿਹੜੀਆਂ ਰਿਕਾਰਡਿੰਗ ਉਹਦੇ ਵਿੱਚ ਸੀ ਸਾਰਾ ਕੁਛ ਡਿਲੀਟ ਮਾਰਿਆ ਗਿਆ ਤੇ ਮੈਨੂੰ ਧਮਕਾਇਆ ਗਿਆ ਵੀ ਜੇ ਤੂੰ ਆਪਦਾ ਮੂੰਹ ਖੋਲ੍ਹਿਆ ਤਾਂ ਤੇਰੇ ਪੇਪਰ ਮੇਰੇ ਹੱਥ ਵਿੱਚ ਨੇ।
ਹੋਰ ਕਿਸ ਤਰ੍ਹਾਂ ਦੀ ਕੋਈ ਧਮਕੀ, ਕੋਈ ਵੀਡੀਓ ਵਗੈਰਾ ਵੀ ਤੁਹਾਡੀ ਹੈਗੀ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਮੈਡਮ ਨੂੰ ਕਾਲਜ ਚੋਂ ਬਾਹਰ ਕੱਢਿਆ ਜਾਵੇ।
ਸਾਡੇ ਕੋਲ ਕੁਝ ਰਿਕਾਰਡਿੰਗਾਂ ਆਈਆਂ ਨੇ ਵਿਦਿਆਰਥਣਾਂ ਦੀਆਂ, ਜਿਹੜੀਆਂ ਇਸ ਪੂਰੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ। ਉਹ ਕਾਲ ਰਿਕਾਰਡਿੰਗਾਂ ਨੇ, ਉਹ ਇੰਨਾ ਕੁ ਦਿਲ ਦਹਿਲਾ ਦੇਣ ਵਾਲੀਆਂ ਨੇ ਵੀ ਉਹਦੀ ਜੇ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਤਾਂ ਇੱਕ ਵੱਡਾ ਸਕੈਂਡਲ ਨਿਕਲ ਸਕਦਾ ਹੈ। ਅਸਲ ਵਿੱਚ ਗੱਲ ਕੀ ਹੈ ਵੀ ਇਹ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਮਾਤਾ ਸੁੰਦਰੀ ਗਰਲਸ ਕਾਲਜ ਹੈ, ਇਸ ਕਾਲਜ ਦੇ ਵਿੱਚ PTA fund ਦੇ ਇੱਕ ਟੀਚਰ ਹੈਗੀ ਸੁਰਭੀ, ਉਹ ਪੜ੍ਹਾਉਂਦੀ ਆ। ਉਹ ਬੱਚਿਆਂ ਨੂੰ ਟੂਰ ਤੇ ਲੈ ਕੇ ਗਈ ਕੈਂਪ ਤੇ ਉੱਥੇ ਮਹਾਰਾਸ਼ਟਰ। ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ ਗਰੁੱਪ ਸੀ, ਇਹ ਲੈ ਕੇ ਗਈ ਸੀ। ਉਹਨਾਂ ਸਾਰੀਆਂ ਕੁੜੀਆਂ ਨੂੰ ਸ਼ਰਾਬ ਪਿਆਈ। ਪਹਿਲਾਂ ਤਾਂ ਇਹਨਾਂ ਨੂੰ ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਹੈ ਕਾਲ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ, ਉਹਨਾਂ ਨੇ ਕੁੜੀਆਂ ਨਾਲ ਆ ਕੇ ਜਦੋਂ ਕਾਲਜ 'ਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਨਾਲ ਸਾਨੂੰ ਜਬਰੀ ਸ਼ਰਾਬ ਪਿਆਈ ਗਈ ਤੇ ਉੱਥੇ ਸਾਡੇ ਨਾਲ ਇਹ ਕੁਝ ਹੋਇਆ, ਤਾਂ ਕੁੜੀਆਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੁੱਕੋਗੀਆਂ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ, ਪਰ ਤੁਹਾਡੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ, ਹੋਰ ਵੀ ਬਹੁਤ ਕੁਝ ਹੈ। ਕਹਿਣ ਦਾ ਭਾਵ ਸ਼ਰਾਬ ਪਿਆ ਕੇ ਨਸ਼ੇ ਦੀ ਹਾਲਤ 'ਚ ਕਿਹੜੀਆਂ ਵੀਡੀਓਜ਼ ਉਹਨਾਂ ਨੇ ਬਣਾਈਆਂ ਜਾਂ ਕਿਸ ਕਿਸਮ ਦੀਆਂ ਵੀਡੀਓ ਨੇ ਜਿਹਦੇ ਨਾਲ ਉਹ ਬਲੈਕਮੇਲ ਜਿਹੜਾ ਵਿਦਿਆਰਥਣਾਂ ਨੂੰ ਕਰ ਰਹੀ ਹੈ। ਦੂਸਰਾ ਕੀ ਹੈ, ਜਦੋਂ ਅਸੀਂ ਕੱਲ ਕੰਪਲੇਂਟ ਕਰਨ ਗਏ ਆ, ਟੀਚਰ ਜਿਹੜੇ ਪ੍ਰਿੰਸੀਪਲ ਹੈ ਇਹਨਾਂ ਦੇ, ਉਹਨਾਂ ਨੂੰ ਮਿਲੇ ਆ ਇਸ ਸ਼ਿਕਾਇਤ ਦੇ ਸੰਬੰਧੀ, ਤਾਂ ਉਹਨਾਂ ਨੇ ਹੋਰ ਹੈਰਾਨੀਜਨਕ ਖੁਲਾਸੇ ਕੀਤੇ। ਕਹਿੰਦੇ ਵੀ ਮੈਂ ਤਾਂ ਪ੍ਰਿੰਸੀਪਲ ਨਾਮ ਨਹੀਂ ਹੈ ਕਾਲਜ ਦੇ ਵਿੱਚ, ਸਾਨੂੰ ਬਾਈਪਾਸ ਕਰਕੇ ਸਾਰੇ ਪ੍ਰੋਗਰਾਮ ਡੀਸੀਆਂ ਨਾਲ ਸਿੱਧੇ ਸੰਪਰਕ ਇਹਦੇ ਨੇ ਇਹ ਕਰਦੀ ਹੈ, ਮੇਰੇ ਨਾਮ ਤੇ ਚਿੱਠੀਆਂ ਜਾਰੀ ਕਰਕੇ ਸਾਰੇ ਪ੍ਰੋਗਰਾਮ ਆਪ ਤੈਅ ਕਰ ਲੈਂਦੀ ਹੈ ਤੇ ਇਸ ਕਿਸਮ ਦਾ ਇਹ ਕਾਲਜ ਦੇ ਵਿੱਚ ਜਿਹੜਾ ਇਹਨੇ ਮਾਹੌਲ ਬਣਾਇਆ ਹੋਇਆ।
ਜਿਹੜੀ ਵਿਦਿਆਰਥਣਾਂ ਦੇ ਵਿੱਚੋਂ ਕੋਈ ਦੋ ਵਿਦਿਆਰਥਣਾਂ ਸੀ, ਉਹਨਾਂ ਨੂੰ ਕਾਲਜ ਦੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੂਰੇ 2 ਘੰਟੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਕਾਲਜ ਦੇ ਕਮਰੇ 'ਚ। ਉਹਨਾਂ ਦੇ ਫੋਨ ਖੋਹੇ, ਫੋਨ ਖੋਹ ਕੇ ਉਹਨਾਂ ਦਾ ਨਿੱਜੀ ਜਿਹੜਾ ਡਾਟਾ ਸੀ ਉਹ ਸਰਚ ਕੀਤਾ। ਉਹਦੇ ਵਿੱਚ ਜੋ ਇਸ ਪੂਰੀ ਕਾਰਵਾਈ ਦੇ ਨਾਲ ਸੰਬੰਧਿਤ ਸਬੂਤ ਸੀਗੇ, ਉਹ ਸਾਰੇ ਦੇ ਸਾਰੇ ਤੇ ਸੰਬੰਧਿਤ ਸਾਰਾ ਡਾਟਾ ਜਿਹੜਾ ਉਸ ਫੋਨ 'ਚ ਸੀ, ਉਹਨਾਂ ਨੇ ਡਿਲੀਟ ਕੀਤਾ ਮੈਡਮ ਨੇ, ਤੇ ਉਹਨਾਂ ਨੂੰ ਡਰਾਇਆ ਧਮਕਾਇਆ ਪੂਰਾ ਕਮਰੇ ਦੇ ਵਿੱਚ ਬੰਦ ਕਰਕੇ। ਇਹ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਪੁਲਿਸ ਇੱਕ ਇੰਟਰੋਗੇਸ਼ਨ ਕਰਦੀ ਹੁੰਦੀ ਹੈ, ਉਹ ਇੱਕ ਨਿੱਜੀ ਇੰਟਰੋਗੇਸ਼ਨ ਸੀਗੀ ਉਹਨਾਂ ਕੁੜੀਆਂ ਦੀ ਵੀ ਤੁਹਾਡੇ ਨਾਲ ਦੇਖ ਲਓ ਕੀ ਕੁਝ ਵਾਪਰੂਗਾ। ਮਤਲਬ ਇੰਨਾ ਕੁ ਸਹਿਮ ਦਾ ਮਾਹੌਲ ਪੂਰਾ ਉਹਨਾਂ ਕੁੜੀਆਂ ਦੇ ਵਿੱਚ ਬਣਿਆ ਹੋਇਆ ਹੈਗਾ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਦੀਆਂ ਕਿਹੜੀਆਂ ਵੀਡੀਓ ਨੇ। ਪਰਿਵਾਰ ਨੂੰ ਫੋਨ ਕਰਕੇ ਉਹ ਕੁੜੀਆਂ ਦੀ ਮਾਤਾ ਇੱਕ ਉਹਨੂੰ ਵੀ ਕਹਿ ਰਹੀ ਹੈ ਵੀ ਦੇਖ ਲਓ ਵੀ ਤੁਹਾਡੀ ਕੁੜੀ ਗਈ ਸੀ, ਉਹਦੀ ਮੇਰੇ ਕੋਲ ਹੋਰ ਵੀ ਵੀਡੀਓ ਹੈ, ਵੀ ਜੇ ਤੁਸੀਂ ਇਹ ਕਰੋਗੇ ਤਾਂ ਫਿਰ ਅਸੀਂ ਉਹ ਜਨਤਕ ਕਰ ਦਿਆਂਗੇ। ਵੀ ਇਹ ਕੋਈ ਆਮ ਗੱਲ ਨਹੀਂ ਹੈ। ਇੱਕ ਯੂਨੀਵਰਸਿਟੀ, ਇੱਕ ਕਾਲਜ ਦੇ ਵਿੱਚ ਇਸ ਕਿਸਮ ਦੀ ਘਟਨਾ ਦਾ ਵਾਪਰਨਾ, ਇਹ ਪੰਜਾਬ 'ਚ ਪਹਿਲਾਂ ਵੀ ਬਹੁਤ ਵਾਰੀ ਹੋਇਆ ਵੀ ਇਹ ਵੱਡੇ ਵੱਡੇ ਜਿਨਸੀ ਜਿਹੜਾ ਸ਼ੋਸ਼ਣ ਦੇ ਸਕੈਂਡਲ ਨਿਕਲਦੇ ਨੇ, ਵੀ ਕੁੜੀਆਂ ਨੂੰ ਪਹਿਲਾਂ ਗੁੰਮਰਾਹ ਕਰਦੇ ਨੇ, ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਜਾਂ ਨਸ਼ੀਲਾ ਪਦਾਰਥ ਪਿਆ ਕੇ ਉਹਨਾਂ ਨੂੰ ਬੇਹੋਸ਼ ਕਰਕੇ ਕੋਈ ਵੀਡੀਓ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਤੇ ਇਹ ਜਿਹੜੀਆਂ ਸਪਲਾਈਆਂ ਨੇ ਉਹ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਚੇਨ ਹੈ। ਵੱਡੇ ਵੱਡੇ ਅਫਸਰ ਤੇ ਵੱਡੇ ਵੱਡੇ ਨਾਮ ਇਹਦੇ ਨਾਲ ਜੁੜੇ ਹੋਏ ਹੁੰਦੇ ਨੇ। ਅਸੀਂ ਕਹਿ ਰਹੇ ਹਾਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਉਹਦਾ ਫੋਨ ਜਿਹੜਾ ਜ਼ਬਤ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀਆਂ ਕਿਹੜੀਆਂ ਵੀਡੀਓਜ਼ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ। ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਸੀਪੀਆਈਐਮਐਲ ਲਿਬਰੇਸ਼ਨ ਜ਼ਿਲ੍ਹਾ ਕਮੇਟੀ ਮਾਨਸਾ ਵੱਲੋਂ ਸਾਡਾ ਡੈਪੂਟੇਸ਼ਨ ਸੀ ਜਿਹੜਾ ਏਡੀਸੀ ਜਨਰਲ ਮਾਨਸਾ ਤੇ ਐਸਐਸਪੀ ਮਾਨਸਾ ਨੂੰ ਮਿਲਿਆ ਸੀ, ਸ਼ਿਕਾਇਤ ਦਿੱਤੀ ਹੈ। ਇਸ ਮਾਮਲੇ ਨੂੰ ਅਸੀਂ ਡਟ ਕੇ ਲੜਾਂਗੇ ਅੰਤ ਤੱਕ, ਜਦੋਂ ਤੱਕ ਉਸ ਟੀਚਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਵਿਦਿਆਰਥੀਆਂ ਨੂੰ ਇਨਸਾਫ ਨਹੀਂ ਮਿਲਦਾ।